ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਲੈ ਕੇ ਆਏ ਤੁਹਾਡੇ ਲਈ ਇੱਕ ਹੋਰ ਵੀਡੀਓ। ਸੋ ਅੱਜ ਦੀ ਇਹ ਵੀਡੀਓ ਉਹਨਾਂ ਲਈ ਹੈ ਜਾਂ ਉਹਨਾਂ ਸੰਗਤਾਂ ਲਈ ਹੈ ਜਿਹੜੀਆਂ ਸੰਗਤਾਂ ਹੋਲੇ ਮਹੱਲੇ ਤੇ ਜਾ ਰਹੀਆਂ ਨੇ ਜਾਂ ਜਾਣ ਦੀ ਤਿਆਰੀ ਕਰ ਰਹੀਆਂ ਨੇ। ਸੋ Anandpur Sahib ਦੇ SHO ਸਾਹਿਬ ਵੱਲੋਂ ਇੱਕ ਸਖਤ ਚੇਤਾਵਨੀ ਦਿੱਤੀ ਗਈ ਹੈ। SHO ਸਾਹਿਬ ਦਾ ਕਹਿਣਾ ਹੈ ਕਿ ਜਿਹੜੇ ਆਪਣੇ ਬਾਈਕ ਤੇ ਟਰੈਕਟਰ ਮੋਡੀਫਾਈ ਕਰਾ ਕੇ ਲੈ ਕੇ ਆਉਣਗੇ, ਉਹਨਾਂ ਦੇ ਚਲਾਨ ਐਤਕੀ ਮੋਟੇ ਕੱਟਾਂਗੇ। ਸੋ ਦੇਖਦੇ ਹਾਂ SHO ਸਾਹਿਬ ਦੀ ਵੀਡੀਓ।
ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ, ਜਿੰਨੇ ਵੀ ਸ਼ਰਧਾਲੂ ਜਿਹੜੇ ਹੈਗੇ ਬਾਈਕਸ ਤੇ ਆ ਰਹੇ ਨੇ, ਆਪ ਨੂੰ ਬੇਨਤੀ ਹੈ ਕਿ ਕੋਈ ਵੀ ਬਾਈਕ ਦੀ ਮੋਡੀਫਿਕੇਸ਼ਨ ਨਾ ਕੀਤੀ ਹੋਵੇ, ਕਿਉਂਕਿ ਸਾਡੇ ਵੱਲੋਂ ਇਹਦੀ ਸਖਤ ਜਿਹੜਾ ਹੈਗਾ ਕਾਰਵਾਈ ਕੀਤੀ ਜਾ ਰਹੀ ਹੈ। ਬਾਈਕਸ ਜਿਹੜੀਆਂ ਹੈਗੀਆਂ ਇੰਪਾਊਂਡ ਕੀਤੀਆਂ ਜਾ ਰਹੀਆਂ ਨੇ। ਜਿਨ੍ਹਾਂ ਟਰੈਕਟਰਸ ਦੇ ਉੱਤੇ ਡੀਜੇ ਲੱਗੇ ਹੋਏ ਨੇ, ਉੱਚੀ ਆਵਾਜ਼ 'ਚ ਜੇ ਕੋਈ ਕਿਸੇ ਨੂੰ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦਾ ਹੈ, ਉਸ ਸੰਬੰਧੀ ਵੀ ਜਿਹੜਾ ਹੈਗਾ ਬਹੁਤ ਹੈਵੀ ਫਾਈਨਸ ਕੀਤੇ ਜਾ ਰਹੇ ਨੇ ਤੇ ਜੇ ਕੋਈ ਰੋਂਗ ਪਾਰਕਿੰਗ ਕਰਦਾ ਹੈ, ਉਹਦੇ ਵੀ ਜਿਹੜਾ ਆਨਲਾਈਨ ਚਲਾਨ ਕੱਟੇ ਜਾ ਰਹੇ ਨੇ। ਤਾਂ ਆਪ ਸਭ ਨੂੰ ਬੇਨਤੀ ਹੈ ਕਿ ਆਪ ਇਸ ਪੁਰਬ ਤੇ ਆ ਰਹੇ ਹੋ ਤੇ ਬਿਲਕੁਲ ਹੀ ਡਿਸਿਪਲਿਨਡ ਤਰੀਕੇ ਨਾਲ ਆਓ। ਜੋ ਵੀ ਪਾਰਕਿੰਗਸ ਜਿਹੜੀ ਹੈਗੀ ਪੁਲਿਸ ਨੇ ਬਣਾਈਆਂ ਹੋਈਆਂ ਨੇ, ਉਹ ਪਾਰਕਿੰਗਸ ਦੇ ਵਿੱਚ ਗੱਡੀਆਂ ਲਾਓ ਤੇ ਪ੍ਰੋਪਰ ਜਿੱਦਾਂ ਪੁਲਿਸ ਤੁਹਾਨੂੰ ਗਾਈਡ ਕਰ ਰਹੀ ਆ, ਸਾਡਾ ਸਹਿਯੋਗ ਦਿਓ। ਅਸੀਂ ਇਸ ਮੇਲੇ ਨੂੰ ਤਾਂ ਜੋ ਬਿਲਕੁਲ ਹੀ ਡਿਸਿਪਲਿਨਡ ਤਰੀਕੇ ਨਾਲ ਪੀਸਫੁਲੀ ਜਿਹੜਾ ਹੈਗਾ ਆ ਵਧੀਆ ਮਨਾ ਸਕੀਏ। ਇਹ ਸਿਰਫ ਤੁਹਾਡੇ ਸਹਿਯੋਗ ਨਾਲ ਹੀ ਹੋਣਾ ਆ ਤੇ ਪੁਲਿਸ ਜਿੱਦਾਂ ਤੁਹਾਨੂੰ ਗਾਈਡ ਕਰਦੀ ਆ, ਪਲੀਜ਼ ਜਿਹੜਾ ਹੈਗਾ ਸਾਡੀ ਹੈਲਪ ਕਰੋ ਇਸ।